ਇਹ ਕਾਰਵਾਈ ਦੁਬਾਰਾ ਜਾਣਕਾਰੀ ਹੋਈ ਕਿਹਨੇ ਹੂ ਆਰ ਯੂ ਕਿਉਂ ਦਵਾ ਜਾਣਕਾਰੀ ਨਹੀਂ ਹੁਣ ਦੇ ਮੌਕੇ ਤੇ ਤਾਂ ਆਏ ਹੋਣਾ ਵਿਆਹ ਕਿਹਦੇ ਦੇ ਚੋਰੀਆ ਕੰਮ ਸਰ ਨਹੀਂ ਮੈਂ ਆਰਡਰ ਤੇ ਆਇਆ ਨਾ ਮੈਂ ਆਪਣੇ ਪੱਤਰ ਤੇ ਥੋੜੀ ਆਇਆ ਹਾਂ ਅਜੀ ਉਹੀ ਆਰਡਰ ਹੀ ਜਾਨਣਾ ਚਾਹੁੰਦੇ ਆ ਕੀ ਆਰਡਰ ਸੀ ਤੇ ਕੀ ਕਾਰਵਾਈ ਕਿਸ ਬਾਬਤ ਹੋਈ ਗਈ ਹੈ ਹੂ ਆਰ ਯੂ ਹੂ ਆਰ ਯੂ ਟੂ ਆਸਕ ਮੀ ਥਿਸ ਮੈਂ ਪੱਤਰਕਾਰ ਹਾਂ ਜੀ ਸ਼ੋ ਮੀ ਯਰ ਆਈਡੀ ਲੋ ਸ਼ੋ ਮੀ ਯਰ ਕੁਆਲੀਫਿਕੇਸ਼ਨ ਸ਼ੋ ਮੀ ਯਰ ਮਾਸ ਕਮਪੀ ਕਮਪਨੀ ਡਿਗਰੀ ਦਿਖਾਓ ਮੈਨੂੰ ਕਿਹੜੀ ਨਿਊਜ਼ ਨਾਲ ਕਨਸਰਨਡ ਹੈ ਉਹਦੀ ਰਜਿਸਟ੍ਰੇਸ਼ਨ ਦਿਖਾਓ ਮੈਨੂੰ ਭਾਜੀ ਆਈਡੀ ਹਰੇਕ ਆਈਡੀ ਹਰੇਕ ਕੋਲਾ ਪ੍ਰੈਸ ਕਲੱਬ ਦੀ ਸਾਡੇ ਬੰਦਿਆਂ ਕੋਲ ਵੀ ਆ ਪਹਿਲਾਂ ਥੱਲੇ ਕਰੋ ਪਹਿਲਾਂ ਆਪਣੀ ਆਈਡੀ ਦਿਖਾਓ ਮੈਨੂੰ ਕਹੇ ਤਾਂ ਆਪਾਂ ਚੱਲੇ ਹੀ ਨਹੀਂ ਆਓ ਲਿਆਓ ਦਿਖਾਓ ਤੁਹਾਡੇ ਹੱਥ ਨਹੀਂ ਫੜਾਉਣੇ ਵਾਹੇ ਨਹੀਂ ਨਹੀਂ ਦਿਖਾਓ ਮੈਨੂੰ ਦੇਖ ਦਿਓ ਇਹ ਕੋਲ ਪੰਜਾਬ ਸਰਕਾਰ ਦੀ ਬਣਾਈ ਹੋਈ ਆ ਇਹ ਕਿੱਥੇ ਲਿਖਿਆ ਹੋਇਆ ਤੇ ਉੱਤੇ ਕਿ ਫੋਟੋਗ੍ਰਾਫਰਾਂ ਤੁਸੀਂ ਪੱਤਰ ਕਰਦੇ ਫੋਟੋ ਖਿੱਚੀ ਵੀਡੀਓ ਵੀਡੀਓ ਬਣਾ ਲਓ ਆ ਫੋਟੋ ਖਿੱਚ ਆਈਡੀ ਕੋਈ ਮੁਸ਼ਕਿਲ ਨਹੀਂ ਫੋਟੋਗ੍ਰਾਫਰ ਹਾਂ ਤੁਸੀਂ ਸੁਲਤਾਨ ਲਿਆਓ ਇੱਥੇ ਦੋ ਵਾਤੇ ਕਦ ਵਾਤੇ ਯੂ ਆਰ ਨੋਟ ਅਥੋਰਾਈਜ਼ਡ ਟੇਕ ਮਾਈ ਬਿਆਨ ਔਰ ਐਨੀਥਿੰਗ ਤੁਸੀਂ ਇੱਕ ਫੋਟੋਗ੍ਰਾਫਰ ਹਾਂ ਫੋਟੋਗ੍ਰਾਫੀ ਦਾ ਕੰਮ ਕਰੋ ਯੂ ਆਰ ਨੋਟ ਪੱਤਰਕਾਰ ਯੂ ਆਰ ਨੋਟ ਰਜਿਸਟਰਡ ਕੋਈ ਨਹੀਂ ਸਾਰਾ ਕੁਝ ਆਈ ਐਮ ਨੋਟ ਅਥੋਰਾਈਜ਼ਡ ਟੂ ਗਿਵ ਐਨੀਥਿੰਗ ਜੀ ਪਬਲਿਕ ਨੂੰ ਪ੍ਰੇਜ਼ੈਂਟ ਕਰਦੇ ਹਾਂ ਬਿਲਕੁਲ ਪਬਲਿਕ ਨੂੰ ਕਿੰਨਾ ਪ੍ਰੇਜ਼ੈਂਟ ਕਰਦੇ ਯੂ ਆਰ ਅ ਫੋਟੋਗ੍ਰਾਫਰ ਯੂ ਆਰ ਨੋਟ ਅ ਪ੍ਰੈਸਰ ਯੂ ਆਰ ਨੋਟ ਅ ਜਰਨਲਿਸਟ ਯੂ ਆਰ ਜਸਟ ਅ ਫੋਟੋਗ੍ਰਾ ਤੁਸੀਂ ਮਾਸ ਤੁਸੀਂ ਮਾਸ ਨੂੰ ਉਹ ਕਰਦੇ ਆ ਤੁਸੀਂ ਬਿਲਕੁਲ ਕਰਦੇ ਕੀ ਕਰਦੇ ਸਭ ਕੋ ਕਰਦੇ ਨਹੀਂ ਨਹੀਂ ਤੁਸੀਂ ਲੋਕਾਂ ਨੂੰ ਪ੍ਰੈਜੈਂਟ ਕਰਦੇ ਆ ਬਿਲਕੁਲ ਕਰਦੇ ਤੁਸੀਂ ਸਿੱਧੇ ਡੈਮੋਕਰੇਟੀ ਤੁਸੀਂ ਡੈਮੋਕਰੇਸੀ ਨੂੰ ਪ੍ਰੈਜੈਂਟ ਕਰਦੇ ਆ ਬਿਲਕੁਲ ਕਰਦੇ ਅੱਛਾ ਫੋਟੋਗ੍ਰਾਫਰ ਦਾ ਕਾਰਡ ਲਈ ਫਿਰਦਾ ਹਾਂ ਤੁਸੀਂ ਕਹਿੰਦੇ ਪੱਤਰਕਾਰ ਆਂ ਅੱਛਾ ਮੈਂ ਕਿਹਾ ਸਾਰੇ ਵਿੱਚ ਇੱਕ ਮਿੰਟ ਰੋ ਜਾ ਇੱਕ ਮਿੰਟ